ਤਾਂ ਮਹਾਰਾਜ ਦੀ ਆਹੀ ਕਿਰਪਾ ਹੈ ਕਿ ਸਾਰੇ ਚੜ੍ਹਦੇ ਤੋਂ ਚੜ੍ਹਦੇ ਹੀ ਆ।
ਬਿਲਕੁਲ।
ਇੱਕ ਵੇਖੀਏ ਤਾਂ ਦੂਜਾ ਭੁੱਲ ਜਾਂਦਾ।
ਦੂਜਾ ਭੁੱਲ ਜਾਂਦਾ, ਇਹ ਗੱਲ ਸਹੀ ਆ ਬਾਈ। ਕਿਉਂਕਿ ਅੱਜ ਤੁਹਾਨੂੰ ਆਪਾਂ ਲੈ ਕੇ ਪਹੁੰਚੇ ਹਾਂ ਭਿੰਡਰ ਸਟੱਡ ਫਾਰਮ ਤੇ। ਜਿਵੇਂ ਬਾਈ ਨੇ ਕਿਹਾ ਵੀ ਬਹੁਤ ਹੀ ਚੋਟੀ ਦੇ ਜਾਨਵਰ ਆ, ਇੱਕ ਦੇਖੀਏ ਤਾਂ ਦੂਜਾ ਭੁੱਲ ਜਾਂਦਾ। ਬਾਈ ਕੋਲ ਜਿੰਨੇ ਚੰਗੀ ਨਸਲ ਦੇ ਘੋੜੇ ਘੋੜੀਆਂ ਤੇ ਉਨੇ ਚੰਗੇ ਡੌਗ ਰੱਖੇ ਹੋਏ ਨੇ। ਤੇ ਡੌਗ ਇਹ ਬਹੁਤ ਹੀ ਤੁਸੀਂ ਫਿਲਮਾਂ ਜਾਂ ਗਾਣਿਆਂ ਦੇ ਵਿੱਚ ਦੇਖੇ ਹੋਣੇ ਮਿੱਤਰੋ, ਕਿਧਰੇ ਮੋਰ ਪੈਲਾਂ ਪਾਈ ਜਾਂਦਾ। ਬਹੁਤ ਹੀ ਸੋਹਣਾ ਫਾਰਮ ਬਣਾਇਆ ਹੋਇਆ। ਇਸ ਫਾਰਮ ਤੇ ਜੰਨਤ ਆ ਮਿੱਤਰੋ, ਕਿਉਂਕਿ ਜਿਹੜਾ ਘੋੜਿਆਂ ਦਾ ਸ਼ੌਂਕੀ ਹੁੰਦਾ ਉਹਨੂੰ ਪੰਛੀਆਂ ਨਾਲ ਪਿਆਰ ਹੁੰਦਾ ਹੀ ਜ਼ਰੂਰ ਆ। ਇੱਥੇ ਬਹੁਤ ਹੀ ਚੰਗੀ ਵਰਾਇਟੀ ਦੇ ਤੁਸੀਂ ਇਹ ਕਹਿ ਲਓ ਪੰਛੀ ਰੱਖੇ ਹੋਏ ਨੇ, ਕਬੂਤਰ ਕਈ ਨਸਲਾਂ ਦੇ, ਤੋਤੇ ਕਈ ਨਸਲਾਂ ਦੇ ਰੱਖੇ ਹੋਏ ਨੇ। ਤੇ ਇੱਥੇ ਹਰ ਇੱਕ ਪੰਛੀ ਤੇ ਜਾਨਵਰ ਆਪਦੀ ਜ਼ਿੰਦਗੀ ਦਾ ਆਨੰਦ ਮਾਣਦਾ। ਘੋੜਿਆਂ ਲਈ ਬਹੁਤ ਚੰਗਾ ਫਾਰਮ ਬਣਾਇਆ ਹੋਇਆ ਕਿ ਜਿੰਨੇ ਚੰਗੇ ਜਾਨਵਰ ਨੇ ਬਾਈ ਜੋਬਨ ਹੋਰੀਂ, ਇਨਸਾਨ ਵੀ ਉਨੇ ਵਧੀਆ ਨੇ। ਬਾਈ ਦੇ ਫਾਦਰ ਸਾਹਿਬ ਨੂੰ ਵੀ ਬਹੁਤ ਜ਼ਿਆਦਾ ਸ਼ੌਂਕ ਆ ਤੇ ਜਿਹੜੇ ਇਹਨਾਂ ਦੇ ਸੱਜਣ ਮਿੱਤਰ ਨੇ ਉਹ ਵੀ ਪੂਰੇ ਘੈਂਟ ਬੰਦੇ ਨੇ। ਇਹ ਅੰਮ੍ਰਿਤਸਰ ਏਰੀਏ ਦਾ ਥੋੜ੍ਹੇ ਟਾਈਮ ਦੇ ਵਿੱਚ ਚੋਟੀ ਦਾ ਫਾਰਮ ਬਣ ਗਿਆ, ਜਿੱਥੇ ਕਿ ਨੁਕਰੇ ਦੀ ਕਰੀਮ ਦੇਖਣੀ ਹੋਵੇ ਨਾ ਅੰਮ੍ਰਿਤਸਰ ਏਰੀਏ ਦੇ ਵਿੱਚ ਤਾਂ ਤੁਸੀਂ ਭਿੰਡਰ ਸਟੱਡ ਫਾਰਮ ਤੇ ਚਲੇ ਜਾਓ। ਬਿਲਾਵਲ ਹੋਇਆ ਉਮਰ 'ਚ ਦੋ ਦੰਦ ਆ, ਪਰ ਚੜ੍ਹਾਈ ਇਹਦੀ ਵੱਡੇ ਘੋੜਿਆਂ ਜਿੰਨੀ ਆ, ਕਿਉਂਕਿ ਜਿਸ ਜਿਸ ਕਿੱਲੇ ਤੇ ਇਹ ਰਿਹਾ ਮਿੱਤਰੋ ਤਾਂ ਇਹਨੇ ਬਹੁਤ ਚਰਚੇ ਕਰਵਾਏ ਆ। ਤੇ ਇੱਕ ਇਹੋ ਜਿਹਾ ਚੰਗਾ ਘੋੜਾ ਇਹ ਹਰ ਇੱਕ ਮਾਲਕ ਨਾਲ ਰਾਸ਼ੀ ਮਿਲਾਉਂਦਾ ਗਿਆ। ਇਹ ਘੋੜਾ ਹਰ ਇੱਕ ਮਾਲਕ ਦਾ ਬਹੁਤ ਚੰਗਾ ਨਾਂ ਕੀਤਾ ਤੇ ਹੁਣ ਹੈਗਾ ਜੀ ਇਹ ਭਿੰਡਰ ਸਟੱਡ ਫਾਰਮ ਤੇ। ਇਹਦੀ ਸਟੱਡ ਸਰਵਿਸ ਓਪਨ ਆ ਤੇ ਇਹਦੀ ਧੌਣ ਦੇਖ ਲਓ ਤੁਸੀਂ ਮਿੱਤਰੋ, ਜਿਵੇਂ ਕਿ ਪੂਰੀ ਮਾਰਵਾੜੀ ਡਿਜ਼ਾਈਨ ਦੀ ਧੌਣ ਆ, ਪੀਕੌਕ ਨੈਕ ਆ। ਨਹੀਂ ਇੰਨੇ ਕੱਦ ਦੇ ਵਿੱਚ ਆਪਾਂ ਅਕਸਰ ਦੇਖਦੇ ਹਾਂ ਵੀ ਖੂਬਸੂਰਤੀ ਜਿਹੜੀ ਘੱਟ ਜਾਂਦੀ ਆ, ਪਰ ਇਹਦੇ ਪੁੱਠੇ ਤੋਂ ਲੈ ਕੇ ਨੈਕ ਫੇਸ ਬਹੁਤ ਸੋਹਣਾ। ਐਟੀਟਿਊਡ ਤੁਸੀਂ ਵੀਡੀਓ 'ਚ ਚੈੱਕ ਕਰੀ ਰਹੇ ਹੋ, ਐਟੀਟਿਊਡ ਬਹੁਤ ਜ਼ਿਆਦਾ ਆ ਬਿਲਾਵਲ ਦੇ ਵਿੱਚ। ਬਿਲਾਵਲ ਦੀ ਖਾਨਦਾਨੀ ਵੀ ਬਹੁਤ ਚੰਗੀ ਆ। ਘੱਲਾਂ ਵਾਲੇ ਚੇਤਕ ਦਾ ਪੋਤਾ ਆ ਗਿਆ ਤੇ ਅਸ਼ਵਰਾਜ ਦਾ ਪੁੱਤ ਆ ਗਿਆ ਮਿੱਤਰੋ। ਮਾਂ ਵਾਲੇ ਪਾਸਿਓਂ ਦੇਖੀਏ ਤਾਂ ਮਾਂ ਵੀ ਇਹਦੀ ਬਹੁਤ ਚੰਗੀ ਘੋੜੀ ਆ। ਗੁਜਰਾਤ ਦੇ ਵਿੱਚ ਪੈਦਾ ਹੋਇਆ ਤੇ ਹੁਣ ਜਵਾਨ ਹੋ ਗਿਆ ਵੀ ਪੰਜਾਬ ਦੇ ਵਿੱਚ। ਸਟੱਡ ਸਰਵਿਸ ਇਹਦੀ ਓਪਨ ਆ। ਤੇ ਇਸ ਫਾਰਮ ਦੀ ਇੱਕ ਨਿਆਬ ਚੀਜ਼ ਤੁਹਾਨੂੰ ਹੋਰ ਦਿਖਾਉਣਾ, ਕੂੰਜ। ਨਾਮ ਵੀ ਬੜਾ ਸੋਹਣਾ ਰੱਖਿਆ, ਬਿਲਕੁਲ ਇਹਦੀ ਬਾਡੀ ਬਣਤਰ ਤੇ ਢੁਕਦਾ ਮਿੱਤਰੋ। ਕੂੰਜ ਦਾ ਇੰਡੀਆ ਦੀਆਂ ਵੱਡੀਆਂ ਘੋੜੀਆਂ ਦੇ ਵਿੱਚ ਨਾਂ, ਸ਼ੌਕੀਨ ਬਹੁਤ ਜ਼ਿਆਦਾ ਆ, ਧੌਣ ਦੀ ਸੁੰਬਾਂ ਦੀ ਬਹੁਤ ਸੋਹਣੀ ਆ ਇਹ ਵਛੇਰੀ। ਕੂੰਜ ਦੀ ਮੇਲਿਆਂ ਤੇ ਸ਼ੋਆਂ ਤੇ ਹਮੇਸ਼ਾ ਹੀ ਮੰਗ ਹੁੰਦੀ ਆ। ਜਿੰਨੇ ਵੀ ਪੰਜਾਬ ਦੇ ਸ਼ੋਆਂ ਤੇ ਕੂੰਜ ਗਈ ਆ, ਮੇਲਿਆਂ ਤੇ ਗਈ ਆ, ਤਾਂ ਬਹੁਤ ਖਿੱਚ ਦਾ ਕੇਂਦਰ ਰਹੀ ਆ ਮਿੱਤਰੋ, ਕਿਉਂਕਿ ਐਡੀ ਦਰਸ਼ਨੀ ਵਛੇਰੀ ਦੇਖਣ ਨੂੰ ਬਹੁਤ ਘੱਟ ਮਿਲਦੀ ਆ ਤੇ ਕੂੰਜ ਦੇ ਦਰਸ਼ਨ ਕਰਨ ਲਈ ਹਰ ਇੱਕ ਬੰਦਾ ਉਤਾਵਲਾ ਹੁੰਦਾ। ਜੇ ਤੁਸੀਂ ਵੀ ਦਰਸ਼ਨ ਕਰਨੇ ਹੋਣ ਕੂੰਜ ਦੇ ਮਿੱਤਰੋ ਤਾਂ ਤੁਸੀਂ ਭਿੰਡਰ ਸਟੱਡ ਫਾਰਮ ਅੰਮ੍ਰਿਤਸਰ ਤੇ ਮਿੱਤਰੋ ਕਰਕੇ ਆਇਓ, ਤੁਹਾਡੀ ਰੂਹ ਖੁਸ਼ ਹੋ ਜਾਣੀ ਆ। ਤੇ ਆਜੋ ਹੁਣ ਬਾਈ ਜੋਬਨ ਭਿੰਡਰ ਨਾਲ ਤੁਹਾਡੀ ਮੈਂ ਗੱਲਬਾਤ ਕਰਾਉਣਾ ਤੇ ਉਹਨਾਂ ਦੇ ਬਾਕੀ ਜਾਨਵਰ ਤੁਹਾਨੂੰ ਦਿਖਾਉਂਦੇ ਆ। ਤੇ ਸਟੱਡ ਸਰਵਿਸ ਬਿਲਾਵਲ ਦੀ ਓਪਨ ਆ, ਆਉਣ ਵਾਲੇ ਸਮੇਂ 'ਚ ਜਿਹੜੇ ਬੱਚੇ ਵੀ ਆ ਜਾਣਗੇ। ਇੱਕ ਆਹ ਵੀ ਤੋਹਫਾ ਤੁਹਾਨੂੰ ਦਿਖਾਉਣਾ ਮੈਂ ਭਿੰਡਰ ਸਟੱਡ ਫਾਰਮ ਦਾ। ਇਹ ਆਉਣ ਵਾਲੇ ਸ਼ੋਆਂ ਵਿੱਚ ਤੁਹਾਨੂੰ ਦੇਖਣ ਨੂੰ ਮਿਲੂ ਵਛੇਰੀ। ਇਸ ਵਛੇਰੀ ਦਾ ਸਾਇਰ ਆ ਜੋ ਉਹ ਲੇਟ ਲੈਜੈਂਡਰੀ ਸਟੈਲੀਅਨ ਦਲਸ਼ੇਰ ਕਾਕੀ ਆ। ਬਹੁਤ ਚੰਗੀ ਸਪੌਟਲੈਸ ਸ਼ੋਅ ਕੁਆਲਿਟੀ ਦੀ ਵਛੇਰੀ ਵੀਰ ਹੋਰੀਂ ਤਿਆਰ ਕਰ ਰਹੇ ਨੇ ਸ਼ੋਆਂ ਦੇ ਲਈ। ਤੇ ਇੱਕ ਘੋੜਾ ਤੁਹਾਨੂੰ ਹੋਰ ਦਿਖਾਉਣਾ, ਇਹਦਾ ਨਾਂ ਜੀ ਖਾੜਕੂ। ਇਹ ਜੈਵੀਰ ਘੋੜੇ ਦਾ ਪੁੱਤ ਆ ਤੇ ਕੱਦ ਕਾਠ ਵੀ ਬਹੁਤ ਸੋਹਣਾ ਇਹਦਾ। ਇਸ ਘੋੜੇ ਦੀ ਕੁਆਲਿਟੀ ਬਹੁਤ ਚੰਗੀ ਆ, ਕਿਉਂਕਿ ਜਿਹਦੇ ਪਿਓ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਪੂਰਾ ਲੈਜੈਂਡ ਘੋੜਿਆਂ ਦੇ ਵਿੱਚ ਆਉਂਦਾ ਜੈਵੀਰ ਵੀ। ਤੇ ਜੈਵੀਰ ਦੀ ਬਿਲਕੁਲ ਫੋਟੋ ਕਾਪੀ ਹੈ ਮਿੱਤਰੋ। ਛਿਪਕੇ ਛੁਪਕੇ ਤੋਂ ਬਹੁਤ ਰਹਿਤ ਆ। ਬਾਕੀ ਧੌਣ ਦਾ ਡਿਜ਼ਾਈਨ ਦੇਖ ਲਓ ਤੁਸੀਂ, ਘੋੜਾ ਇਹ ਵੀ ਬਹੁਤ ਸੋਹਣਾ ਮਿੱਤਰੋ। ਜਿਵੇਂ ਮੈਂ ਪਹਿਲਾਂ ਕਿਹਾ ਵੀ ਤੁਸੀਂ ਇਹ ਭਿੰਡਰ ਸਟੱਡ ਫਾਰਮ 'ਤੇ ਜਾਓਗੇ ਨਾ ਤਾਂ ਨੁਕਰਿਆਂ ਦੇ ਵਿੱਚ ਤੁਹਾਨੂੰ ਇੱਕ ਤੋਂ ਇੱਕ ਵੱਧ ਕੇ ਮਿਲੂਗਾ ਤੇ ਇੱਕ ਨੂੰ ਦੇਖ ਕੇ ਤਾਂ ਦੂਜਾ ਭੁੱਲ ਜਾਂਦਾ ਤੁਹਾਨੂੰ। ਇਸ ਵਛੇਰੇ ਦਾ ਜੋ ਅਗਰੈਸ਼ਨ ਆ, ਜੋ ਆਪਦੇ ਆਪ ਨੂੰ ਸ਼ੋਅ ਕਰਨ ਦਾ ਤਰੀਕਾ, ਉਹ ਬਿਲਕੁਲ ਅਲੱਗ ਜਿਹਾ ਹੀ ਆ ਮਿੱਤਰੋ। ਇਹ ਦੱਸਦਾ ਕਿ ਹਾਂ, ਮੇਰਾ ਨਾਂ ਬਈ ਖਾੜਕੂ ਰੱਖਿਆ ਹੋਇਆ ਇਹਨਾਂ ਨੇ। ਹੁਣ ਗੱਲ ਕਰਦੇ ਹਾਂ ਬਾਈ ਜੋਬਨ ਭਿੰਡਰ ਨਾਲ ਤੇ ਤੁਹਾਨੂੰ ਦਵਾਉਂਦੇ ਇਹਨਾਂ ਸਾਰੇ ਜਾਨਵਰਾਂ ਦੀ ਡਿਟੇਲ ਮਿੱਤਰੋ। ਵੀਡੀਓ ਨਾਲ ਬਣੇ ਰਹੋ, ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਜਾਨਵਰ ਕਿੱਦਾਂ ਦੇ ਲੱਗੇ। ਇੱਕ ਵਾਰ ਫੇਰ ਤੋਂ ਤੁਹਾਨੂੰ ਬਹੁਤ ਹੀ ਟੌਪ ਦੇ ਫਾਰਮ ਤੇ ਲੈ ਕੇ ਪਹੁੰਚਿਆ ਦੋਸਤੋ ਮੈਂ, ਜਿੱਥੇ ਕਿ ਨੁਕਰਾ ਬਰੀਡ ਦੇ ਬਹੁਤ ਹੀ ਚੰਗੇ ਜਾਨਵਰ ਨੇ, ਚੰਗੀਆਂ ਘੋੜੀਆਂ ਤੇ ਚੰਗੇ ਘੋੜੇ ਨੇ ਇਸ ਫਾਰਮ ਦੇ ਉੱਪਰ, ਭਿੰਡਰ ਸਟੱਡ ਫਾਰਮ Amritsar. ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਚਾਰ ਜਾਨਵਰ ਦਿਖਾਉਣੇ ਆ ਬਹੁਤ ਹੀ ਚੰਗੇ, ਤੇ ਅਕਸਰ ਦੋਸਤ ਬਹੁਤ ਮੰਗ ਕਰਦੇ ਹੁੰਦੇ ਆ ਕਿ ਸਾਨੂੰ ਚੰਗੇ ਜਾਨਵਰਾਂ ਦੀ ਵੀਡੀਓ ਦੇਖਣੀ ਚਾਹੀਦੀ ਹੈ, ਸਾਡੀ ਰੂਹ ਤਰੋਤਾਜ਼ਾ ਹੋ ਜਾਂਦੀ ਹੈ। ਤੇ ਅੱਜ ਤੁਹਾਨੂੰ ਉਹ ਵਛੇਰੀ ਦੇ ਦਰਸ਼ਨ ਕਰਾਉਣੇ ਨੇ ਜੋ ਕਿ ਇੰਡੀਆ ਦੀ ਸਭ ਤੋਂ ਵੱਡੀ ਵਛੇਰੀ ਹੈ ਮਿੱਤਰੋ। ਜਿੰਨੇ ਵੀ ਭਰਾ ਵੀਡੀਓ 'ਚ ਬੈਠੇ, ਸਾਰਿਆਂ ਦਾ ਬਹੁਤ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਬੈਂਤ।
ਹੋਰ ਜੋਬਨ ਬਾਈ ਜੀ, ਠੀਕ ਹੋ ਜੀ?
ਵਧੀਆ ਵਧੀਆ ਬੇਅੰਤ ਵੀਰ, ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ?
ਬਹੁਤ ਵਧੀਆ, ਬਹੁਤ ਵਧੀਆ ਬਾਈ। ਆਪਾਂ ਬਿਲਾਵਲ ਦੀਆਂ ਤਕਰੀਬਨ 3 ਤੋਂ 4 ਵੀਡੀਓ ਮੈਂ ਪਹਿਲਾਂ ਵੀ ਕਰ ਚੁੱਕੇ ਹਾਂ ਵੀਰੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਆਪਾਂ ਅੱਜ ਬਿਲਾਵਲ ਦੀ ਜਰਨੀ ਦੀ ਜ਼ਰੂਰ ਗੱਲ ਕਰਾਂਗੇ ਨਾ ਵੀ ਕਿੱਥੋਂ ਚੱਲਿਆ ਬਿਲਾਵਲ ਤੇ ਤੁਹਾਡੇ ਤੱਕ ਕਿੱਦਾਂ ਪਹੁੰਚਿਆ ਬਾਈ ਜੀ।
ਹਾਂਜੀ ਹਾਂਜੀ।
ਤੇ ਘੋੜੇ ਜਿਵੇਂ ਕਹਿੰਦੇ ਵੀ ਆਪਣਾ ਘਰ ਆਪ ਚੁਣਦੇ ਹੁੰਦੇ ਆ।
ਬਿਲਕੁਲ ਬਿਲਕੁਲ ਬੇਅੰਤ ਵੀਰ, ਇਦਾਂ ਹੀ ਆ, ਸੇਮ ਇਦਾਂ ਹੀ ਹੋਇਆ।
ਬਿਲਕੁਲ ਬਾਈ, ਬਿਲਕੁਲ।
ਬਿਲਾਵਲ ਦੀ ਵੀ ਕਹਾਣੀ ਇਦਾਂ ਦੀ ਆ।
ਅੱਛਾ ਬਾਈ।
ਤੇ ਬਿਲਾਵਲ ਦਾ ਜਨਮ ਵੀਰ ਜੀ ਗੁਜਰਾਤ ਦਾ ਹੈ।
ਹਾਂਜੀ।
ਫਿਰ ਉਸ ਤੋਂ ਬਾਅਦ ਇਹ ਅੰਕਲ ਨਾਰਕੇ ਆਣਾ ਕੋ ਚਲਾ ਗਿਆ, ਪਿੰਡ ਖੁੰਡਨ ਕਲਾਂ।
ਪਿੰਡ ਖੂਨਣ ਕਲਾਂ ਗਿਆ ਜੀ।
ਫਿਰ ਵੀਰ ਆਪਣੇ ਜੱਸੀ ਹੁਣੀ ਉਹਨਾਂ ਕੋਲ ਚਲਾ ਗਿਆ।
ਹਾਂਜੀ ਹਾਂਜੀ ਹਾਂਜੀ
ਫਿਰ ਆਜ਼ਾਦ ਹੁਣੀ ਵੀਰ, ਫਿਰ ਉਹਨਾਂ ਤੋਂ ਬਾਅਦ ਵੀਰ ਅਨਮੋਲ ਕੋ ਆ ਗਿਆ।
ਹਾਂਜੀ ਹਾਂਜੀ। ਠੀਕ ਹੈ ਜੀ।
ਫਿਰ ਆਪਣੇ ਮੇਨ ਸਾਰੇ ਜਾਣਦੇ ਆ ਅੰਕਲ ਜਸਪਾਲ, ਉਹਨਾਂ ਕੋਲ ਚਲਾ ਗਿਆ।
ਹਾਂ, ਅੰਕਲ ਜਸਪਾਲ, ਬਿਲਕੁਲ ਜੀ।
ਬਾਕੀ ਇਹ ਹੈ ਕਿ ਜਿੰਨੇ ਵੀ ਫਾਰਮਾਂ 'ਤੇ ਰਿਹਾ ਨਾ, ਟੌਪ ਦੇ ਫਾਰਮਾਂ 'ਤੇ ਰਿਹਾ ਹੈ।
ਠੀਕ ਹੈ ਬਾਈ।
ਬਾਕੀ ਆਪਣੀ ਵੀ ਮਨ ਨੂੰ ਖਿੱਚੀ ਕਿ ਜੇ ਰੱਖਣਾ ਹੈ ਤੇ ਚੰਗਾ ਹੀ ਰੱਖਣਾ ਹੈ।
ਠੀਕ ਹੈ ਬਾਈ।
ਤੇ ਫਿਰ ਚਲੋ ਇਹ ਵਧੀਆ ਕਿ ਇਹਦਾ ਮਤਲਬ ਦਾਣਾ ਪਾਣੀ ਆਪਣੇ ਘਰ ਹੀ, ਤੇ ਸਾਨੂੰ ਵੀ ਜਿਹੜੀ ਚੀਜ਼ ਦੀ ਤਲਾਸ਼ ਸੀ ਉਹ ਮਿਲ ਗਈ।
ਬਿਲਕੁਲ ਬਾਈ। ਬਿਲਕੁਲ ਬਾਈ।
ਵਧੀਆ, ਚਲੋ ਸੋਹਣਾ ਚੱਲੀ ਜਾਂਦਾ ਹੈ।
ਇੰਡੀਆ ਦੇ ਮਤਲਬ ਇਹ ਕਹਿ ਲਓ ਵੀ ਟੌਪ ਦੇ ਪਹਿਲੇ 5 ਘੋੜਿਆਂ 'ਚ ਨਾਂ ਆਉਂਦਾ ਬਾਈ ਬਿਲਾਵਲ ਦਾ।
ਹਾਂਜੀ ਹਾਂਜੀ, ਆਉਣ ਲੱਗ ਮਹਾਰਾਜ ਦੀ ਕਿਰਪਾ ਨਾਲ ਵਧੀਆ, ਕਿਉਂਕਿ ਬੜਾ ਘੱਟ ਸਮੇਂ ਦੇ ਵਿੱਚ ਚੰਗੇ ਥਾਂ ਤੇ ਆ ਕੇ ਖਿਲਾਰਦਾ ਹੈ ਵਧੀਆ।
ਹਾਂ, ਬਿਲਕੁਲ ਬਾਈ।
ਹਾਂ ਬਿਲਕੁਲ, ਕੋਈ ਚਾਰ ਸੱਜਣ ਜਾਣਨ ਡਿਆ ਪਏ ਚੰਗੇ ਜਾਨਵਰਾਂ ਕਰਕੇ।
ਬਿਲਕੁਲ ਜੀ।
ਕਿ ਜੋ ਕੱਦ ਕਾਠ ਨੂੰ ਲੈ ਕੇ ਅੱਜ ਕੱਲ੍ਹ ਰੁਝਾਨ ਬਣਿਆ ਹੈ ਕਿ ਹਰ ਇੱਕ ਨੂੰ ਹੁੰਦਾ ਕਿ ਚੰਗੇ ਕੱਦ ਕਾਠ ਦੇ ਜਾਨਵਰ ਆਪਾਂ ਆਪਣੇ ਫਾਰਮ ਤੇ ਰੱਖੀਏ।
ਲਈਏ।
ਤਾਂ ਮਹਾਰਾਜ ਦੀ ਆਹੀ ਕਿਰਪਾ ਹੈ ਕਿ ਸਾਰੇ ਚੜ੍ਹਦੇ ਤੋਂ ਚੜ੍ਹਦੇ ਹੀ ਆ, ਇੱਕ ਵੇਖੀਏ ਤਾਂ ਦੂਜਾ ਭੁੱਲ ਜਾਂਦਾ ਹੈ ਇਹਨਾਂ।
ਬਿਲਕੁਲ ਜੀ, ਦੂਜਾ ਭੁੱਲ ਜਾਂਦਾ, ਇਹ ਗੱਲ ਸਹੀ ਆ ਬਾਈ, ਕਿਉਂਕਿ ਜਦੋਂ ਇੱਕ ਸਾਈਡ ਤੋਂ ਦੇਖਣੇ ਸਟਾਰਟ ਕਰਦੇ ਆ ਤਾਂ ਹਰ ਇੱਕ 'ਚ ਕੁਛ ਨਾ ਕੁਛ ਜਾਨਵਰ 'ਚ ਖਾਸ ਮਿਲਦਾ ਆਪਾਂ ਨੂੰ ਦੇਖਣ ਨੂੰ ਬਾਈ।
ਹਾਂਜੀ ਹਾਂਜੀ ਬਿਲਕੁਲ। ਹਾਂਜੀ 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 ਬਿਲਕੁਲ।
ਤੇ ਹੁਣ ਬੱਚੇ ਵੀ ਬਹੁਤ ਚੰਗੇ ਆਏ ਆ ਆਪਣੇ ਫਾਰਮ ਤੇ ਵੀਰੇ।
ਹਾਂਜੀ ਹਾਂਜੀ।
ਬਿਲਕੁਲ ਜੀ। ਤੇ ਬਿਲਾਵਲ ਦੀ ਹੁਣ ਸਟੱਡ ਸਰਵਿਸ ਓਪਨ ਕੀਤੀ ਹੋਈ ਆਪਾਂ, ਉਦੋਂ ਮਤਲਬ 41,000 ਰੁਪਏ ਫੀਸ ਬੋਲ ਕੇ ਗਏ ਸੀ ਬਾਈ, ਤੇ ਹੁਣ ਵਾਲੇ ਸੀਜ਼ਨ ਦੇ ਵਿੱਚ ਕਿੰਨੀ ਹੈ ਜੀ?
ਹਾਂਜੀ ਹਾਂਜੀ, 41,000 ਰੁਪਈਆ। ਬਾਕੀ ਹੁਣ ਵੀ ਆਪਣੀ 41,000 ਰੁਪਈਆ ਹੀ ਆ।
ਠੀਕ ਹੈ ਬਾਈ ਜੀ।
ਤੇ ਕਿਉਂਕਿ ਇਹ 'ਚ ਇਹ ਕਿ ਹਰ ਇੱਕ ਤਰ੍ਹਾਂ ਦਾ ਸੱਜਣ ਜਿੱਦਾਂ ਦਾ ਵੀ ਆਪਣਾ ਨੂੰ ਵਧੀਆ, ਬਾਕੀ ਇਹ ਕਿ ਬੜਾ ਵਧੀਆ ਚੰਗਾ ਰਿਸਪੌਂਸ ਮਿਲ ਰਿਹਾ।
ਜੀ
ਤੇ ਬਾਕੀ ਚੰਗੀਆਂ ਘੋੜੀਆਂ ਮਿਲੀ ਜਾਂਦੀਆਂ, ਚੰਗੇ ਸੋਹਣੇ ਕੱਦ ਕਾਠ ਦੀਆਂ ਘੋੜੀਆਂ ਆਪਣੇ ਕੋਲ, ਜਿੱਦਾਂ ਲਾ ਲਓ ਹਰਿਆਣਾ ਹੋਇਆ, ਹਰਿਆਣਾ ਏਰੀਆ ਹੋਇਆ, ਮੁਕਤਸਰ ਤੋਂ ਅਤੇ ਆਪਣੇ ਨਾਲ ਲੋਕਲ ਜਿੰਨੇ ਵੀ ਏਰੀਆ ਬੜੀਆਂ ਕਾਫੀ ਲਾ ਲਓ 45 ਤੋਂ 50 ਘੋੜੀਆਂ ਆਪਾਂ ਮੇਟ ਕਰਵਾ ਲਈਆਂ, ਜੋ ਫਰਵਰੀ 'ਚ ਆਪਣੇ ਕੋਲ ਆਇਆ ਅਤੇ ਇੰਨੇ ਸਮੇਂ ਦੇ ਵਿੱਚ ਆਪਾਂ ਇੰਨੀਆਂ ਘੋੜੀਆਂ ਕਵਰ ਕਰਵਾ ਲਈਆਂ।
ਜੀ ਬਾਈ। ਹਾਂਜੀ ਜੀ, ਠੀਕ ਹੈ ਜੀ। ਜੀ ਬਾਈ। ਬਿਲਕੁਲ ਬਾਈ। ਜੇ ਆਪਾਂ ਹਰਿਆਣੇ ਦੀ ਗੱਲ ਕਰੀਏ ਤਕਰੀਬਨ ਸਾਰਾ ਪੰਜਾਬ ਲੰਘ ਕੇ ਫੇਰ ਆਉਂਦਾ ਜੀ, ਹਨਾ।
ਹਾਂਜੀ ਹਾਂਜੀ, ਲੰਘ ਕੇ ਫੇਰ ਆਉਂਦਾ ਹੈ। ਹਾਂਜੀ ਹਾਂਜੀ,
ਬਾਕੀ ਕੁਆਲਿਟੀ ਕਿਤੇ ਵੀ ਹੋਵੇ ਬਾਈ, ਲੋਕ ਭਾਲ ਕਰ ਲੈਂਦੇ ਆ।
ਚੱਲ ਜਾਂਦੇ। ਹਾਂਜੀ ਬਿਲਕੁਲ।
ਹੁਣ ਬਰੀਡ 'ਚ ਬਹੁਤ ਸੁਧਾਰ ਕਰ ਰਹੇ ਨੇ ਲੋਕੀ ਜੀ।
ਹਾਂਜੀ ਐਂ ਹੀ ਆ ਬਿਲਕੁਲ।
ਬਾਕੀ ਤੁਹਾਡੇ ਏਰੀਏ ਨੂੰ ਵੀ ਤੁਹਾਡੇ ਘੋੜੇ ਤੇ ਮਾਣ ਹੋਣਾ ਚਾਹੀਦਾ ਬਾਈ, ਜਦੋਂ ਕੋਈ ਚੰਗਾ ਘੋੜਾ ਨੇੜੇ ਆ ਜੇ ਤਾਂ ਜਦੋਂ ਘੋੜੀਆਂ ਮਿਲਦੀਆਂ ਨੇ ਤਾਂ ਆਟੋਮੈਟਿਕਲੀ ਚੰਗੇ ਬੱਚੇ ਪੈਦਾ ਹੋ ਜਾਂਦੇ ਨੇ।
ਹਾਂਜੀ ਹਾਂਜੀ ਜ਼ਰੂਰ। ਹਾਂਜੀ।
ਜੇ ਆਪਾਂ ਅੱਜ ਵੀ ਰਾਜਸਥਾਨ ਦੀ ਗੱਲ ਕਰੀਏ ਨਾ, ਜਿੱਥੇ ਚੰਗੇ ਘੋੜੇ ਰਹੇ ਆ ਬਾਈ, ਉੱਥੋਂ ਅੱਜ ਵੀ ਕੁਛ ਨਾ ਕੁਛ ਚੰਗਾ ਜਾਨਵਰ ਜ਼ਰੂਰ ਮਿਲ ਜਾਂਦਾ ਬਾਈ, ਲੱਭਿਆਂ ਤੋਂ ਮਿਲ ਜਾਂਦਾ ਜੀ ਇਹ।
ਹਾਂ ਹਾਂਜੀ ਹਾਂਜੀ ਬਿਲਕੁਲ ਬਿਲਕੁਲ BEANT ਵੀਰ, ਸੇਮ।
ਤੇ ਬਿਲਾਵਲ ਦੀ ਹੁਣ ਉਮਰ ਕਿੰਨੀ ਹੋ ਗਈ ਵੀਰੇ?
ਇਹਦੀ ਉਮਰ ਆਪਣੀ BEANT ਵੀਰ 36 ਮਹੀਨਿਆਂ ਦਾ ਹੋ ਗਿਆ ਜੀ, ਤੇ ਆਪਣਾ 71 ਪਲੱਸ ਇਹਦੀ ਹਾਈਟ ਆ।
ਅੱਛਾ ਬਾਈ, ਠੀਕ ਹੈ ਬਾਈ।
ਕਿ ਉਹ ਇਹ ਨਹੀਂ ਕਿ ਚਲੋ ਆਪਾਂ ਜਿੱਦਾਂ ਕਈ ਕਹਿ ਦਿੰਦੇ ਆ 71, ਇਹ ਚਲੋ ਲਾਈਵ ਜਦੋਂ ਆਪਾਂ ਆਉਂਦੇ ਆ ਫਿਰ ਪਤਾ ਲੱਗਦਾ ਹੈ ਕਿ ਹਾਂ।
ਫੇਰ ਪਤਾ ਲੱਗਦਾ। ਹਾਂ
ਬਾਕੀ ਤੁਸੀਂ ਵੇਖ ਲਿਆ ਕਿਉਂਕਿ ਪਹਿਲੀ ਵੀਡੀਓ ਤੁਸੀਂ ਕੀਤੀ, ਉਸ ਤੋਂ ਬਾਅਦ ਹੁਣ ਉਹਦਾ ਤਾਂ ਜ਼ਮੀਨ ਆਸਮਾਨ ਦਾ ਫਰਕ ਆ।
ਹਾਂ, ਇਹ ਮੈਂ ਲਾਂਚ ਕੀਤਾ ਸੀ ਉਦੋਂ ਬਾਈ ਅਨਮੋਲ ਦੇ ਕੋਲੇ ਜੀ, ਤੇ ਫਿਰ ਜਿਸ ਦਿਨ ਘੋੜੇ ਨੇ ਆਉਣਾ ਸੀ ਉਸ ਦਿਨ ਮੈਂ ਥੋੜਾ ਬਿਜੀ ਸੀ, ਤੁਹਾਨੂੰ ਫਿਰ ਉਹ ਕਰਵਾਉਣੀ ਪਈ ਹੋਰ ਕਿਤੋਂ ਵੀਡੀਓ ਤੋਂ।
ਹਾਂਜੀ ਹਾਂਜੀ। ਤੇ ਹਾਂਜੀ ਹਾਂਜੀ। ਹਾਂ, ਬਾਕੀ ਇਹ ਕਿ ਚਲੋ ਪਹਿਲੀ ਆਓ ਕਰਾਉਣੀ ਪਈ ਉਹ ਵੀਡੀਓ ਐਂਟਰੀ, ਤੇ ਬਾਕੀ ਜਿਹੜੀ ਆਪਣੀ ਇੰਟਰਵਿਊ ਉਹ ਤੁਸੀਂ ਕੀਤੀ ਇਹਦੀ, ਉਹ ਵੀ ਲਾਂਚ ਤੁਸੀਂ ਕੀਤਾ ਇਹ।
ਹਾਂ ਹਾਂਜੀ ਹਾਂਜੀ ਬਾਈ, ਬਿਲਕੁਲ ਬਿਲਕੁਲ, ਪਹਿਲੀ ਵੀਡੀਓ ਆਪਾਂ ਕੀਤੀ ਸੀ ਬਾਈ। ਤੇ ਬਾਕੀ ਘੋੜਾ ਨਾ ਚਲੋ ਕੱਦ ਕਾਠ ਆਪਾਂ ਸਾਰਾ ਦੇਖ ਲਿਆ, ਬਰੀਕੀਆਂ ਹੈਗੀਆਂ ਨੇ, ਕੰਨ ਸ਼ਕੀਨ ਆ ਪੂਰਾ ਵੀਰੇ।
ਹਾਂਜੀ ਬਿਲਕੁਲ। ਹਾਂਜੀ ਨਹੀਂ ਐਂ ਹੀ ਆ। ਬਾਕੀ ਧੌਣ ਦੀ ਕੁਆਲਿਟੀ ਬਹੁਤ ਅੱਛੀ ਆ ਤੇ ਇੱਕ ਮਜ਼ਬੂਤੀ ਪੈਰਾਂ ਦੀ, ਕਿ ਕਿਉਂਕਿ ਕਈ ਜਾਨਵਰ ਚਲੋ ਹੋ ਜਾਂਦਾ ਕਿ ਕੱਦ ਜ਼ਿਆਦਾ ਕਰਨ ਕਰਕੇ ਨਾ ਥੋੜ੍ਹਾ ਜਿਹਾ ਸੋਹਣਪੁਣਾ ਨਹੀਂ ਦਿਖਾਉਂਦੇ।
ਬਿਲਕੁਲ ਜੀ, ਬਿਲਕੁਲ ਜੀ। ਹਾਂ, ਸੁਹੱਪਣ ਘੱਟ ਜਾਂਦਾ ਜੀ,
ਇਹਦਾ ਹੈ ਕਿ ਚਲੋ ਮਹਾਰਾਜ ਦੀ ਵਧੀਆ ਇਹਦੇ 'ਤੇ ਕਿਰਪਾ ਹੈ, ਜਿੰਨਾ ਕੱਦ ਕਾਠ ਹੈ ਉਨਾ ਹੀ ਸੋਹਣਾ ਲੱਗਦਾ ਹੈ। ਹਾਂ ਬਿਲਕੁਲ।
ਸੋਹਣਾ ਵੀ ਹੈ ਜੀ। ਬਿਲਕੁਲ ਬਾਈ। ਇਹਦੇ ਆਪਾਂ ਬਲੱਡ ਲਾਈਨ ਵੀ ਇੱਕ ਵਾਰ ਜ਼ਰੂਰ ਸਾਂਝੀ ਕਰ ਦਈਏ ਦੋਸਤਾਂ ਨਾਲ ਵੀਰੇ।
ਹਾਂਜੀ, ਇਹਦਾ ਜਿਹੜਾ ਫਾਦਰ ਹੈ ਨਾ ਉਹ ਅਸ਼ਵਰਾਜ ਸੀ, ਤੇ ਦਾਦੇ ਵੱਲੋਂ ਇਹ ਆ ਗਿਆ ਕੱਲਾਣਾ ਚੇਤਕ, ਤੇ ਮਾਂ ਜਿਹੜੀ ਇਹਦੀ ਮੇਜਰ ਠੱਠੀਆਂ ਵਾਲੇ ਜਿਹੜੀ ਨੁਕਰੀ ਘੋੜੀ ਉਹ ਹੀ।
ਜੀ। ਠੀਕ ਹੈ ਜੀ, ਠੀਕ ਹੈ ਜੀ,
ਤੇ ਬਾਕੀ ਇਹ ਕਿ ਜ਼ਿਆਦਾ ਆਪਾਂ ਨੂੰ ਇਸ ਚੀਜ਼ ਦਾ ਫਾਇਦਾ ਹੋ ਗਿਆ ਕਿ ਮਤਲਬ ਅਲੱਗ ਲਾਈਨ ਹੈ ਇੱਕ, ਤੇ ਵਧੀਆ ਰਿਸਪੌਂਸ ਉਸ ਤਰੀਕੇ ਨਾਲ ਮਿਲ ਰਿਹਾ।
ਠੀਕ ਹੈ ਬਾਈ।
ਹਾਂਜੀ ਹਾਂਜੀ, ਚੰਗੀਆਂ ਘੋੜੀਆਂ ਬਿਲਕੁਲ।
ਹਾਂ, ਜਿਵੇਂ ਸਮੁੰਦਰ ਦੀਆਂ ਬਹੁਤ ਚੰਗੀਆਂ ਘੋੜੀਆਂ ਨੇ ਬਾਈ, ਜਾਂ ਅਰਜਨ ਰੌਲੀ ਵਾਲੀ ਲਾਈਨ ਬਹੁਤ ਚੱਲ ਰਹੀ ਹੈ ਹਨਾ, ਸਾਲੀ ਵਾਲੀ ਲਾਈਨ ਕਹਿ ਦਈਏ ਆਪਾਂ।
ਹਾਂਜੀ ਹਾਂਜੀ ਸੇਮ ਉਹਦੇ ਬੇਸ 'ਤੇ ਇਹ ਲਾਈਨ ਨੂੰ ਮਤਲਬ ਵਧੀਆ ਲੱਗੀ, ਸਹੀ ਚੱਲੀ ਜਾਂਦਾ ਕਿ ਚਲੋ
ਹਾਂ, ਤੁਹਾਡੇ ਕੋਲ ਵੀ ਜਿਵੇਂ ਸਮੁੰਦਰ ਦੀਆਂ ਘੋੜੀਆਂ ਨੇ ਜਾਂ ਨੂਰੇ ਦੀਆਂ ਨੇ ਹਨਾ।
ਨੂਰੇ ਦੀਆਂ। ਹਾਂਜੀ ਬਿਲਕੁਲ।
ਠੀਕ ਆ ਬਾਈ।
ਤੇ ਉਹਨਾਂ 'ਚ ਬਰੀਡਿੰਗ ਕਰੀਏ।
ਤੇ ਇਹਦਾ ਰਿਜ਼ਲਟ ਵੀਰੇ ਕਿਹੜੇ ਮਹੀਨੇ ਚ ਆ ਜਾਣਾ ਜੋਬਨ ਬਾਈ ਆਪਣੇ ਬਿਲਾਵਲ ਦਾ?
ਇਹਦਾ ਨਾ ਆ 12ਵੇਂ ਮਹੀਨੇ ਸਟਾਰਟਿੰਗ ਤੇ ਰਿਜ਼ਲਟ ਹੋਣਾ ਵੀਰ ਜੀ, ਸਟਾਰਟ ਹੋ ਜਾਣਾ। ਫਿਰ ਉਸ ਤੋਂ ਬਾਅਦ ਗਾਂਹ ਚੰਗੇ ਘੋੜੀਆਂ ਨੇ ਆਪਣੇ ਆਉਂਦੇ ਰਹਿੰਦੇ, ਟੱਚ 'ਚ ਨੇ ਹੁਣ ਵੀਰ ਸਾਰੇ।
ਠੀਕ ਹੈ ਬਾਈ। ਠੀਕ ਹੈ। ਹਾਂਜੀ ਹਾਂਜੀ।
ਅੱਜ ਜਦੋਂ ਦੀ ਵੀਡੀਓ ਕਰਾਈਆਂ, ਫਿਰ ਉਹਨਾਂ ਨੇ ਆਪਣਾ ਕੀਤਾ, ਕੰਟੈਕਟ ਕੀਤਾ, ਇਹ ਤਾਂ ਹੁਣ ਸਾਰੇ ਵੀਰ ਆਪਣੇ ਨਾਲ ਟੱਚ ਦੇ ਵਿੱਚ ਆ।
ਠੀਕ ਹੈ ਬਾਈ।
ਫਿਰ ਜਦ ਹੀ ਬੱਚੇ ਆਉਣਗੇ, ਆਪਾਂ ਜ਼ਰੂਰ ਫੋਟੋਆਂ ਵੀਡੀਓ ਉਹਨਾਂ ਦੀ ਸ਼ੇਅਰ ਕਰਾਂਗੇ।
ਬਿਲਕੁਲ। ਅਨਮੋਲ ਬਾਈ ਕੋਲ ਵੀ ਕਈ ਘੋੜੀਆਂ ਮਿਲੀਆਂ ਸੀ ਜਦੋਂ ਬਾਈ ਵੀਡੀਓ ਸ਼ੂਟ ਕੀਤੀ ਆਪਾਂ ਨੇ, ਤਾਂ ਬਹੁਤ ਖਿੱਚ ਰਹੀ ਆ ਘੋੜੇ ਨੂੰ ਉੱਥੇ ਵੀ ਬਾਈ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਤੁਸੀਂ ਕੀਤੀ। ਹਾਂਜੀ ਹਾਂਜੀ, ਬਿਲਕੁਲ।
ਘੋੜੇ ਦੇ ਨਾਲ ਨਾਲ ਬਾਈ ਇੱਕ ਤੁਸੀਂ ਹੋਰ ਵੀ ਵੱਡਾ ਘੋੜਸੂ ਰੱਖਿਆ ਹੋਇਆ ਬਾਈ ਹਨਾ, ਤੇ ਕੂੰਜ, ਤੇ ਨਾਮ ਬਹੁਤ ਪਿਆਰਾ ਉਹਦਾ, ਤੇ ਕੂੰਜ ਵਰਗੀ ਉਹਦੀ ਗਰਦਨ ਆ ਬਾਈ ਹਨਾ, ਪਤਲੀ ਬਹੁਤ।
ਹਾਂਜੀ। ਕੂੰਜ। ਹਾਂਜੀ ਹਾਂਜੀ। ਹਾਂਜੀ ਹਾਂਜੀ, ਐਂ ਹੀ ਬਾਈ।
ਤੇ ਕੂੰਜ ਦੀ ਵੀ ਆਪਾਂ ਗੱਲਬਾਤ ਕਰੀਏ ਬਾਈ, ਤੇ ਹੁਣ ਕਿੰਨਾ ਕੱਦ ਹੋ ਗਿਆ ਕੂੰਜ ਦਾ ਆਪਣੀ ਦਾ ਜੀ?
ਕੂੰਜ ਦਾ ਬਾਈ ਕੱਦ ਜਿਹੜਾ ਨਾ 72 ਪਲੱਸ ਹੈ ਉਹਦੀ ਹਾਈਟ ਜਿਹੜੀ ਤੇ।
ਠੀਕ ਹੈ ਬਾਈ। ਮੈਨੂੰ ਗੁਰਜੀਤ ਵੀਰ ਨੇ ਦਿਖਾਇਆ ਵੀ ਉਹ ਸਕੇਲ ਲਾ ਰਹੇ ਸੀ ਤੁਸੀਂ ਜਾਂ ਵਾਟਰ ਸਕੇਲ।
ਹਾਂਜੀ ਹਾਂਜੀ, ਸੇਮ। ਹਾਂ, ਮਤਲਬ ਬਾਕੀ ਜਿੰਨੇ ਵੀ ਚਲੋ ਸੱਜਣ ਆਪਣੇ ਆਉਂਦੇ ਆ ਤਾਂ ਉਹ ਵੇਖ ਕੇ ਘੋੜੀ ਨੂੰ ਆਂਦੇ ਕਿ ਨਹੀਂ, ਰੂਹ ਖੁਸ਼ ਹੋ ਜਾਂਦੀ ਆ, ਦਰਸ਼ਨੀ ਘੋੜੀ ਹੈ।
ਹੂੰ। ਹਾਂ ਬਿਲਕੁਲ ਬਾਈ।
ਹਾਂ ਤੇ ਹਾਂਜੀ, ਬਿਲਕੁਲ।
ਨਹੀਂ, ਇਹੋ ਜਿਹੀਆਂ ਚੀਜ਼ਾਂ ਬਹੁਤ ਘੱਟ ਨੇ ਬਾਈ ਹਨਾ। ਤੇ ਹੁਣ ਕੱਦ ਹੋ ਗਿਆ 72 ਪਲੱਸ, ਤੇ ਉਮਰ ਕਿੰਨੀ ਹੈ ਬਾਈ?
ਹਾਂਜੀ। ਉਮਰ ਇਹਦੀ ਸੇਮ ਉਹਦੇ ਬਿਲਾਵਲ ਦੇ ਆਸ-ਪਾਸ ਹੀ ਹੈ, ਜਿੱਦਾਂ 35 36 ਮਹੀਨੇ ਇੱਥੇ ਹੀ ਇਹਦੀ ਉਮਰ ਹੈ।
ਠੀਕ ਹੈ ਬਾਈ। ਅੱਛਾ ਬਾਈ।
ਹਾਂਜੀ।
ਤੇ ਕੂੰਜ ਤੁਸੀਂ ਜਦ ਜਗਰਾਵਾਂ ਮੇਲੇ ਦੇ ਉੱਪਰ ਲੈ ਕੇ ਗਏ ਹੋ ਬਾਈ,
ਹਾਂਜੀ।
ਹਾਂਜੀ ਹਾਂਜੀ, ਪਹਿਲਾਂ ਤਾਂ ਜਦੋਂ ਆਪਾਂ ਸਟਾਰਟਿੰਗ 'ਚ ਐਂਟਰੀ ਕੀਤੀ ਤਾਂ ਐਂ ਲੱਗਾ ਕਿ ਘੋੜਾ ਹੀ ਲੈ ਕੇ ਕੋਈ ਆ ਰਿਹਾ ਹੈ।
ਤਾਂ ਇਹਦੇ ਆਲੇ ਦੁਆਲੇ ਸਾਰਾ ਮੇਲਾ ਹੋ ਗਿਆ ਸੀ। ਘੋੜਾ ਲੈ ਕੇ ਆ ਗਿਆ। ਹਾਂ
ਤਾਂ ਫਿਰ ਜਦੋਂ ਉਹਨਾਂ ਵੇਖਿਆ ਕਿ ਏਡੀ ਵਧੀਆ ਹਾਈਟ ਦੀ ਆਉਂਦੀ ਹੈ ਘੋੜੀ, ਬੜਾ ਮਤਲਬ ਖਿੱਚ ਦਾ ਕੇਂਦਰ ਰਹੀ, ਜਿੰਨਾ ਚਿਰ ਉੱਥੇ ਰਹੀ ਆਪਣੀ।
ਹਾਂ ਬਿਲਕੁਲ ਬਾਈ। ਸੋਨੂੰ ਪੜੈਣ ਨੇ ਵੀ ਬਹੁਤ ਪਾਰਖੂ ਆ, ਕਹਿੰਦਾ ਯਾਰ ਵੀ ਇਹੋ ਜਿਹੀ ਘੋੜੀ ਤੇ ਚੜਨ ਵਾਸਤੇ ਤਾਂ ਪੌੜੀ ਲਾਉਣੀ ਪੈਣੀ।
ਹਾਂਜੀ ਹਾਂਜੀ। ਹਾਂ।
ਹਾਂਜੀ ਹਾਂਜੀ।
ਤੇ ਇਹਦਾ ਬਿਲਾਵਲ ਦਾ ਤਾਂ ਦੱਸਿਆ ਵੀ ਇਹ ਕਿਵੇਂ ਸਬੱਬ ਬਣਿਆ ਆਪਣੇ ਕੋਲ ਆਇਆ ਹਨਾ, ਕਿੱਥੇ ਕਿੱਥੇ।
ਹਾਂਜੀ ਹਾਂਜੀ।
ਤੇ ਫਿਰ ਕੂੰਜ ਦਾ ਬਾਈ ਕਿਵੇਂ, ਕਿਉਂਕਿ ਕੂੰਜ ਤਾਂ ਮਤਲਬ ਬਿਲਾਵਲ ਤੋਂ ਹੀ ਪਹਿਲਾਂ ਲਈ ਸੀ ਤੁਸੀਂ ਨੇ, ਤੇ ਕਰਮ ਵਾਲੀ ਨੇ ਅੱਗੇ ਫਾਰਮ ਭਰਤਾ ਫਿਰ ਆ ਕੇ ਬਾਈ।
ਬਿਲਾਵਲ ਤੋਂ ਪਹਿਲਾਂ ਆਈ, ਹਾਂਜੀ। ਉਹ ਹਾਂਜੀ, ਵਧੀਆ ਆਏਗੀ। ਸ਼ੁਰੂਆਤ ਆਪਾਂ ਕੂੰਜ ਤੋਂ ਹੀ ਕੀਤੀ, ਵਧੀਆ ਉਹਨੇ ਆਪਣਾ ਨਾਮ ਬਣਾ ਲਿਆ ਥੋੜ੍ਹੇ ਟਾਈਮ ਦੇ ਵਿੱਚ।
ਠੀਕ ਹੈ ਬਾਈ।
ਬਾਕੀ ਉਹਦਾ ਕੂੰਜ ਦਾ ਇੱਦਾਂ ਦਾ ਸਫ਼ਰ ਹੈ ਕਿ ਆਪਣੇ ਥਾਰੇ ਵਾਲੇ ਵੀਰ, ਜਿਉਣੇ ਵਾਲੇ ਸਾਰੇ ਹੈ ਨਾ, ਆਕਾਸ਼ ਵੀਰ ਹੋਣੀ ਸਾਰੇ, ਉਹਨਾਂ ਨਾਲ ਚੰਗਾ ਪ੍ਰੇਮ ਹੀ।
ਹਾਂਜੀ
ਉਹਨਾਂ ਨਾਲ ਬਹੁਤ ਜ਼ਿਆਦਾ ਪ੍ਰੇਮ।
ਜੀ। ਅੱਛਾ ਜੀ।
ਤੇ ਆਪਾਂ ਫਿਰ ਉਹਨਾਂ ਦੇ ਜਦੋਂ ਗਏ, ਆਪਣੇ ਮਨ ਨੂੰ ਲੱਗੀ, ਪਹਿਲਾਂ ਵੈਸੇ ਉਹ ਨਾਂ ਤਾਂ ਨਹੀਂ ਲੈਂਦੇ ਕਿ ਮਤਲਬ ਆਪਾਂ ਇਹ ਚੀਜ਼ ਇੱਦਾਂ ਸੇਲ ਕਰਨੀ ਆ।
ਹਾਂਜੀ।
ਬਾਕੀ ਚਲੋ ਉਹਨਾਂ ਨਾਲ ਇਹ ਕਿ ਵਧੀਆ ਪ੍ਰੇਮ ਹੀ, ਉਹ ਆਂਦੇ ਕਿ ਚਲੋ ਜਾਣੀ ਆ ਤੇ ਚੰਗੇ ਘਰ ਜਾਣੀ ਆ, ਫਿਰ ਵਧੀਆ ਉਹਨਾਂ ਨੇ ਆਪਣਾ ਮਾਨਦਾਨੀ
ਹੂੰ।
ਉਹਨਾਂ ਨੂੰ ਇਹ ਵੀ ਇੱਥੇ ਵੀ ਆਪਣੇ ਘਰ ਹੀ ਜਾਣੀ ਆ।
ਕੀਤੇ।
ਬਿਲਕੁਲ ਜੀ।
ਕਿ
ਨਹੀਂ, ਅੱਜ ਬਾਈ ਹੋਰਾਂ ਨੇ ਦੇਖੋ ਉੱਥੇ ਇੱਥੇ ਹੈ ਵੀ ਨਹੀਂ ਉਹ, ਤਾਂ ਵੀ ਉਹਨਾਂ ਦੀ ਆਪਾਂ ਵਾਹ ਵਾਹ ਕਰ ਰਹੇ ਹਾਂ ਜੀ ਹਨਾ, ਚੰਗੀ ਚੀਜ਼ ਦਿੱਤੀ ਆ।
ਹਾਂਜੀ ਹਾਂਜੀ, ਨਹੀਂ। ਹਾਂਜੀ ਹਾਂਜੀ।
ਬਿਲਕੁਲ ਜੀ। ਤੇ ਇਹਦੀ ਬਲੱਡ ਲਾਈਨ ਵੀ ਆਪਾਂ ਸਾਂਝੀ ਕਰੀਏ ਕੂੰਜ ਦੀ ਬਾਈ।
ਹਾਂਜੀ, ਕੂੰਜ ਆਪਣੀ ਹੈਗੀ ਜਿਉਣੇ ਦੀ ਬੱਚੀ ਹੈਗੀ ਜੇ, ਚੈਂਪੀਅਨ ਜਿਉਣੇ ਦੀ ਬੱਚੀ ਹੈਗੀ।
ਠੀਕ ਹੈ, ਚੈਂਪੀਅਨ ਦੀ ਆਉਣੀ ਦੀ ਜੀ। ਬਿਲਕੁਲ ਜੀ।
ਤੇ ਬਾਕੀ
ਉਹਨਾਂ ਕੋਲ ਥਾਰੇ ਵਾਲਿਆਂ ਵੀਰ ਕੋਈ ਆ।
ਠੀਕ ਹੈ ਜੀ। ਤੇ ਇਹਦੀ ਮਾਂ ਦੀ ਕੀ ਡਿਟੇਲ ਹੈ ਜੀ?
ਮਾਂ ਇਹਦੀ ਇਹ ਨੁਕਰੀ ਘੋੜੀ ਸੀ ਉਹਦੀ, ਮੈਨੂੰ ਉਹਦਾ ਲਾਈਨ ਦਾ ਥੋੜ੍ਹਾ ਜਿਹਾ ਨਹੀਂ।
ਸਮੁੰਦਰ ਦੀ ਜੀ।
ਸਮੁੰਦਰ ਦੀ।
ਠੀਕ ਹੈ ਜੀ। ਨਹੀਂ, ਇਹ ਵੀ ਅੱਗੇ ਜਿਵੇਂ ਇਹਦਾ ਕੰਬੀਨੇਸ਼ਨ ਬਿਲਾਵਲ ਨਾਲ ਵੀ ਬਹੁਤ ਚੰਗਾ ਰਹਿਣਾ ਆਉਣ ਵਾਲੇ ਟਾਈਮ ਦੇ ਵਿੱਚ ਬਾਈ ਹਨਾ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ
ਠੀਕ ਹੈ, ਬਿਲਕੁਲ ਦੇਖ ਕੇ। ਤੇ ਬਾਈ ਜਿਵੇਂ ਹੁਣ ਦੌਰ ਕੱਦ ਦਾ ਚੱਲ ਰਿਹਾ ਹਨਾ, ਕੱਦ ਵਾਲੇ ਜਾਨਵਰ ਤਕਰੀਬਨ ਸਾਰੇ ਨੇ ਤੁਹਾਡੇ ਕੋਲ, ਕਿਉਂਕਿ ਜੋਤੀ ਘੋੜੀ ਹੈ ਜਿਹੜੀ ਉਹ ਵੀ ਬਹੁਤ ਵੱਡੀ ਹੈ ਹਨਾ, ਤੇ ਹੋਰ ਵੀ ਜਿੰਨੀਆਂ ਵੀ ਹੈਗੀਆਂ।
ਹਾਂਜੀ। ਹਾਂਜੀ ਹਾਂਜੀ। ਬਿਲਕੁਲ, ਹਾਂਜੀ ਹਾਂਜੀ।
ਤੇ ਹੁਣ ਆਉਣ ਵਾਲਾ ਸਟੈਪ ਕੀ ਸੋਚਦੇ ਹੋ ਵੀ ਕੀ ਕਰਨਾ ਚਾਹੁੰਦੇ ਹੋ ਘੋੜਿਆਂ 'ਚ ਬਾਈ?
ਆਉਣ ਵਾਲਾ ਸਟੈਪ ਬਾਈ ਇਹੀ ਹੈ ਕਿ ਆਪਾਂ ਐਤਕੀ ਸ਼ੋਆਂ ਦੇ ਵਿੱਚ ਵੀ ਐਂਟਰੀ ਕਰਾਂਗੇ।
ਅੱਛਾ ਬਾਈ।
ਮਨ ਦੇ ਵਿੱਚ ਆਇਆ ਕਿ ਕਿਉਂਕਿ ਬਾਕੀ ਸਾਰੀ ਕਲੈਕਸ਼ਨ ਚੰਗੀ ਹੋ ਗਈ ਆ ਤੇ ਥੋੜਾ ਸ਼ੋਆਂ ਦਾ ਹੈ ਮਨ ਨੂੰ ਚਾਅ ਕਿ ਸ਼ੋਆਂ ਦੇ ਵਿੱਚ ਵੀ ਆਪਾਂ ਆਪਣੇ ਜਾਨਵਰ ਪਾਈਏ।
ਹਾਂਜੀ ਹਾਂਜੀ। ਵੀ ਰੀਬਨ ਬੰਨ ਕੇ ਲਈਏ।
ਆਪਣੇ ਤਿਆਰ ਕਰਕੇ ਜਿਵੇਂ ਡਏ ਕਰ।
ਤੇ ਬਾਕੀ ਇਹ ਕਿ ਚਲੋ ਇੱਕ ਵਧੀਆ ਵਛੇਰੀ ਆਪਾਂ ਸ਼ੋਆਂ ਲਈ ਤਿਆਰ ਕਰੀ ਜਾਂਦੇ ਆ।
ਅੱਛਾ ਜੀ।
ਹਾਂਜੀ, ਉਹ ਕਾਕੀ ਦੀ ਬੱਚੀ ਆ, ਆਪਾਂ ਲਾਵਾਂਗੇ।
ਅੱਛਾ, ਜਿਹੜੀ ਆਪਾਂ ਦਿਖਾਈ ਸੀ ਉਹ।
ਹਾਂਜੀ, ਤੇ ਉਹਦਾ ਨਾਂ ਦੇਵਮਣੀ ਆ, ਕਿ ਉਹਨੂੰ ਸ਼ੋਆਂ ਲਈ ਕਰੀ ਜਾਂਦੇ ਆ ਰੈਡੀ, ਜ਼ਰੂਰ ਲੈ ਕੇ ਜਾਵਾਂਗੇ ਆਪਾਂ ਜਦ।
ਠੀਕ ਹੈ ਜੀ। ਉਹਦੀ ਕੀ ਡਿਟੇਲ ਹੈ ਵੀਰੇ?
ਉਹਦੀ ਉਮਰ 22 ਮਹੀਨੇ ਹੋ ਗਈ ਜੇ।
ਠੀਕ ਹੈ ਬਾਈ।
ਤੇ ਬਾਕੀ ਉਹ ਆਪ ਕਾਕੀ ਦੀ ਆ, ਦਲਸ਼ੇਰ ਕਾਕੀ ਦੀ।
ਦਲਸ਼ੇਰ ਕਾਕੇ ਦੀ। ਠੀਕ ਹੈ ਬਾਈ।
ਹਾਂਜੀ, ਤੇ ਆਪਾਂ ਉਹ ਵੀ ਆਪਣੇ ਉਧਰ ਸੱਜਣਾ ਵੀ ਆਈ, ਥਾਰੇ ਵਾਲੇ ਵੀਰ ਕਾਸ਼ ਉਹਨਾਂ ਦੇ ਆ, ਉੱਥੋਂ ਹੀ ਆਈ।
ਅੱਛਾ, ਉੱਥੋਂ ਹੀ ਆਈ ਹੈ ਜੀ ਉਹ ਵੀ। ਠੀਕ ਹੈ। ਨਹੀਂ, ਉਹ ਬੰਦੇ ਪੱਕੇ ਪਾਰਖੂ ਨੇ ਬਾਈ।
ਤੇ ਟੂ ਟਾਈਮ, ਹਾਂਜੀ, ਬਾਕੀ ਦੋ ਟਾਈਮ ਚੈਂਪੀਅਨ ਰਹੀ ਆ ਪਹਿਲਾਂ ਵੀ ਇਹ।
ਬਹੁਤ ਵਧੀਆ ਜੀ, ਬਹੁਤ ਪ੍ਰੇਮ ਹੈ।
ਹਾਂਜੀ, ਵਛੇਰੀ।
ਅੱਛਾ, ਬਸ਼ੇਰੀ ਇਹ।
ਹਾਂਜੀ।
ਠੀਕ ਹੈ। ਇਸ ਵਾਰ ਵੀ ਖੀਰਿਆਂ 'ਚ ਹੀ ਲੱਗਣਾ ਫਿਰ ਤਾਂ ਇਹਨੇ ਬਾਈ, ਜਿਵੇਂ 22 ਮਹੀਨੇ ਉਮਰ ਹੈ ਇਹਦੀ ਹੁਣ।
ਹਾਂਜੀ, ਖੀਰਿਆਂ 'ਚ ਹੀ ਲੱਗਣਾ। ਹਾਂਜੀ ਹਾਂਜੀ, ਖੀਰਿਆਂ ਦੇ ਵਿੱਚ ਹੀ।
ਠੀਕ ਆ ਬਾਈ। ਤੇ ਹੁਣ ਕੱਦ ਕਿੰਨਾ ਇਹਦਾ ਬਸ਼ੇਰੀ ਦਾ ਵੀਰੇ?
ਕੱਦ ਇਹਦਾ 62 ਕੁ ਪਲੱਸ ਇੱਥੇ ਹੈਗਾ ਜੀ।
62 ਪਲੱਸ ਹੋਊਗਾ ਹਨਾ।
ਹਾਂਜੀ, ਸ਼ੌਕੀਨ, ਹਾਂਜੀ ਬਿਲਕੁਲ, ਹਾਂਜੀ।
ਸ਼ਕੀਨ ਵੀ ਨਾਲ ਹੈਗੀ ਆ ਬਾਈ, ਮਜ਼ਬੂਤ ਵੀ ਆ ਨਾਲ ਜੀ। ਬਿਲਕੁਲ ਜੀ।
ਕੀ ਬਹੁਤ ਜ਼ਿਆਦਾ।
ਬਾਕੀ ਐਕਟਿਵ ਬਹੁਤ ਹੈ, ਜਿੱਦਾਂ ਕਰੰਟ ਪੂਰਾ ਹੈ।
ਠੀਕ ਆ ਬਾਈ।
ਹਾਂ, ਹਾਂਜੀ ਹਾਂਜੀ ਹਾਂਜੀ
ਕਾਕੀ ਵਾਲੇ ਬੱਚਿਆਂ 'ਚ ਹੁੰਦੇ ਹੀ ਆ ਬਾਈ। ਕਾਕੀ ਆਪ ਬਹੁਤ ਕਰੰਟਦਾਰ ਸੀਗਾ ਘੋੜਾ ਹਨਾ। ਤੇ ਹੁਣ ਇੱਕ ਆਪਾਂ ਲਾਸਟ ਤੇ ਦਿਖਾਇਆ ਬਾਈ ਘੋੜਾ ਬਹੁਤ ਚੰਗਾ, ਉਹ ਵੀ ਆਪਣੇ ਕੋਲੇ ਜੀ, ਉਹਦੀ ਕੀ ਡਿਟੇਲ ਆ ਬਾਈ?
ਹਾਂਜੀ। ਉਹ ਆਪਣਾ ਆ ਗਿਆ ਦੂਜਾ, ਉਹਦਾ ਨਾਂ ਖਾੜਕੂ ਵੀਰ ਆ, ਉਹ ਜੈਵੀਰ ਦਾ ਬੱਚਾ ਆਪਣੇ ਬਾਬਾ ਰਾਣਾ ਇਹਨਾਂ ਕੋਲ ਨਾ, ਜੈਵੀਰ ਕੋਲ।
ਜੀ। ਹਾਂਜੀ, ਜੈਵੀਰ ਘੋੜਾ ਉਹਨਾਂ ਕੋਲੇ।
ਹਾਂਜੀ, ਇਹ ਆਪਣਾ ਹੋ ਗਿਆ 4 ਸਾਲ ਦਾ ਵਿੱਚ।
ਠੀਕ ਹੈ ਜੀ।
ਤੇ ਹਾਂਜੀ, ਤੇ ਇਹ ਹੈਗਾ ਜੇ ਮਤਲਬ 65 ਪਲੱਸ ਹੈ, 66 ਦੇ ਆਸ-ਪਾਸ।
4 ਸਾਲ ਦਾ ਹੋ ਗਿਆ ਬਾਈ। ਨੇੜੇ ਹੈਗਾ ਜੀ।
ਹਾਂਜੀ, ਤੇ ਬਾਕੀ ਵਧੀਆ ਉਹ ਹੈ ਕਿ ਪੂਰਾ ਕਰੰਟ ਹੈ ਉਹਦੇ 'ਚ, ਕਿ ਇਹ ਰੱਖਦਾ ਹੈ ਆਪਣਾ ਵੀ ਵੇਖਿਆ ਵੀ।
ਠੀਕ ਹੈ ਬਾਈ। ਤੁਸੀਂ ਨਾਂ ਹੈ ਬਾਈ ਇਹੋ ਜਿਹਾ ਰੱਖਿਆ ਜਾਂ ਖਾੜਕੂ, ਫਿਰ ਕਰੰਟ ਤਾਂ ਆਪਣੇ ਆਪ ਹੀ ਹੋਣਾ ਇਹ ਚ।
ਹਾਂਜੀ ਹਾਂਜੀ।
ਉਹਦੇ ਕੰਮ ਥੋੜੇ ਖਾੜਕੂ ਵਾਲੇ ਆ, ਜਿੰਨੇ ਵੀ ਦੋ ਕੁ ਦਰਵਾਜ਼ੇ ਉਹਨੇ ਭੰਨੇ ਆ, ਲਾਏ ਆਪਾਂ ਫੰਡਰ ਮੈਕਸ ਵਗੈਰਾ ਲੋਹੇ ਦੇ, ਉਹ ਥੋੜਾ ਸ਼ਰਾਰਤੀ ਆ।
ਹਾਂ ਹਾਂ ਹਾਂ। ਨਹੀਂ, ਹੁਣ ਸ਼ਾਟ ਵੀ ਆ ਦੇਖੇ ਉਹਨੇ ਖੜ ਖੜ ਕੇ ਐਨ ਦੇ ਦੇ ਮਿੰਟੋ ਮਿੰਟੀ।
ਹਾਂਜੀ ਹਾਂਜੀ, ਪੂਰਾ। ਹਾਂਜੀ
ਉਹਦਾ ਰਿਜ਼ਲਟ ਵੀਰ ਬਹੁਤ ਵਧੀਆ ਆਇਆ
ਅੱਛਾ ਜੀ।
ਹਾਂਜੀ, ਬਾਕੀ ਆਪਾਂ ਲਾਵਾਂਗੇ, ਸ਼ਾਇਦ ਤੁਹਾਨੂੰ ਕਰਾਂਗੇ ਫੋਟੋਆਂ ਉਹਦੀਆਂ ਸ਼ੇਅਰ, ਉਹ ਵਧੀਆ ਰਿਜ਼ਲਟ ਆਇਆ ਘੋੜੇ ਦਾ।
ਦੋ ਵਿੱਚ ਸ਼ਾਇਦ ਬੱਚਿਆਂ ਦਾ।
ਨਹੀਂ ਹਾਂ, ਜੈ ਵੀਰ ਆਪ ਬਹੁਤ ਚੋਟੀ ਦਾ ਘੋੜਾ ਜੀ, ਬਹੁਤ ਚੰਗੇ ਬੱਚੇ ਆਉਂਦੇ ਆ ਉਹਦੇ।
ਹਾਂਜੀ, ਮਤਲਬ ਜਿੱਦਾਂ ਗੁਲਾਬੀ ਬੰਨ ਤਾਂ ਤੋਂ ਵੱਧ ਵਿੱਚ ਆਇਆ ਬੱਚਿਆਂ ਦੇ ਵਿੱਚ।
ਅੱਛਾ ਜੀ।
ਹਾਂਜੀ,
ਇਹ ਕਿੰਨੀ ਫੀਸ ਤੇ ਛੱਡਦੇ ਵੀਰੇ ਆਪਾਂ?
ਇਹਦੀ ਆਪਾਂ 21,000 ਰੁਪਈਆ ਰੱਖੀ ਆ ਬੇਅੰਤ ਵੀਰ।
21,000 ਰੁਪਇਆ।
ਹਾਂਜੀ
ਠੀਕ ਆ ਬਾਈ। ਹਾਂ ਚਲੋ, ਵੀ ਕਈ ਵਾਰ ਹੁੰਦਾ ਵੀ ਕਿਸੇ ਨੇ ਭਾਈ ਜੈ ਵੀਰ ਵਾਲੇ ਬੱਚੇ ਤੋਂ ਮਿਲਾਉਣੀ ਆ ਨਾ, ਹਰ ਇੱਕ ਬੰਦੇ ਦੀ ਆਪੋ ਆਪਣੀ ਚੋਇਸ ਹੁੰਦੀ ਹੈ ਵੀਰੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਬਿਲਕੁਲ।
ਜਿਵੇਂ 4 ਸਾਲ ਦਾ ਹੋ ਗਿਆ ਖਾੜਕੂ ਆਪਣਾ ਵੀਰੇ, ਇਹਨੂੰ ਕਿੰਨਾ ਸਮਾਂ ਹੋ ਗਿਆ ਖਾੜਕੂ ਨੂੰ ਆਪਣੇ ਫਾਰਮ ਤੇ ਆਏ ਨੂੰ?
ਹਾਂਜੀ, ਖਾੜਕੂ ਆਪਣੇ ਕੋਲ 22 ਕੁ ਮਹੀਨੇ ਦਾ ਆ ਗਿਆ ਸੀ।
ਅੱਛਾ ਜੀ।
ਹਾਂਜੀ, ਤੇ ਇਹਨੂੰ ਵੀ ਆਪਣੇ ਕੋਲ ਮੇਰੇ ਹਿਸਾਬ ਨਾਲ ਹੋਣਾ ਕੋਈ ਸਾਲ ਡੇਢ ਸਾਲ ਦੇ ਲਾਗੇ ਬੰਨੇ ਆਪਣੇ ਕੋਲ ਚੱਲਿਆ।
ਹਾਂ, 2 ਸਾਲ ਵਾਂਗੂ ਹੋ ਗਏ ਬਾਈ ਇਹਨੂੰ।
2 ਸਾਲ 2 ਸਾਲ ਹੋਏ।
ਠੀਕ ਆ ਬਾਈ। ਜਿਵੇਂ ਦੋ ਘੋੜੇ ਰੱਖਣੇ ਔਖੇ ਤਾਂ ਨਹੀਂ ਲੱਗਦੇ, ਕਿਵੇਂ ਜੇ ਆਸਾਨ ਤਾਂ ਇੱਕੇ ਰੱਖਣਾ ਔਖਾ ਹੋ ਜਾਂਦਾ ਬਾਈ?
ਸ਼ੁਰੂਆਤ 'ਚ ਤੇ ਬੇਅੰਤ ਵੀਰ ਜਦੋਂ ਆਪਣਾ ਸਟਾਰਟਿੰਗ ਸਟੈਪ ਹੀ, ਉਦੋਂ ਤੇ ਇੱਕ ਰੱਖਣ ਤੋਂ ਵੀ ਡਰ ਲੱਗਦਾ ਕਿ ਪਤਾ ਨਹੀਂ ਕਿੱਦਾਂ, ਸ਼ੌਂਕ ਹੈ ਹੀ ਮਨ ਦੇ ਵਿੱਚ।
ਅੱਛਾ ਬਾਈ।
ਬਾਕੀ ਇਹ ਕਿ ਜਦੋਂ ਕਿਸੇ ਚੀਜ਼ ਬਾਰੇ ਨਹੀਂ ਨੌਲੇਜ ਹੋਵੇ ਉਦੋਂ ਡਰ ਲੱਗਦਾ ਹੀ ਆ। ਬਾਕੀ ਜਿਉਂ-ਜਿਉਂ ਆਪਣਾ ਇਹਦੇ 'ਚ ਰੁਝਾਨ ਹੁੰਦਾ ਗਿਆ ਜਾਂ ਇਹਨਾਂ ਬਾਰੇ ਨੌਲੇਜ ਲਈ, ਹੁਣ ਤੇ ਐਂ ਲੱਗਦਾ ਕਿ ਮੇਰੇ ਹਿਸਾਬ ਨਾਲ 12 ਵੀ ਆਪਾਂ ਨੂੰ ਥੋੜ੍ਹੀਆਂ, ਅਜੇ ਵੀ ਥੋੜ੍ਹੀ ਕੈਬਨ ਬਣਾਈ ਜਾਂਦੇ ਆ ਕਿ ਗਾਂਹ।
ਡਰ ਲੱਗਦਾ। ਠੀਕ ਹੈ ਬਾਈ। ਹਾਂ ਹਾਂ, ਬਿਲਕੁਲ ਬਾਈ। ਬਾਕੀ ਬੱਚੇ ਬਹੁਤ ਚੰਗੇ ਆਈ ਜਾਂਦੇ ਆ ਬਾਈ, ਚੰਗੀ ਕਲੈਕਸ਼ਨ ਆ, ਚੰਗੇ ਘੋੜਿਆਂ ਤੋਂ ਗੱਭਣ ਨੇ ਹਨਾ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ
ਫਿਰ ਜਿਵੇਂ ਮੈਨੂੰ ਬਾਈ ਦੱਸਦੇ ਤੁਹਾਡੇ ਫਾਦਰ ਸਾਹਿਬ, ਕਹਿੰਦੇ ਯਾਰ ਦੇਣ ਨੂੰ ਜੀ ਨਹੀਂ ਕਰਦਾ ਚੀਜ਼ ਨੂੰ, ਕਹਿੰਦੇ ਯਾਰ ਸਾਡਾ ਦਿਲ ਨੂੰ ਲੱਗ ਜਾਂਦੀ ਹੈ ਚੀਜ਼, ਵੀ ਮੰਗਦੇ ਬਹੁਤ ਆ ਬੰਦੇ ਵੀ ਆਹ ਸਾਨੂੰ ਦੇ ਦਿਓ, ਆਹ ਬੱਚਾ ਦੇ ਦਿਓ, ਆਹ ਬੱਚੀ ਦੇ ਦਿਓ ਬਾਈ।
ਹਾਂਜੀ ਹਾਂਜੀ, ਬਿਲਕੁਲ ਐਂ ਹੀ ਆ। ਹਾਂਜੀ, ਇੱਦਾਂ ਹੀ ਆ। ਹੁਣ ਆਪਣੇ ਜਿੰਨੇ ਬੱਚੇ ਆਏ ਆ ਫਾਰਮ 'ਤੇ, ਤੇ ਕਈਆਂ ਨੂੰ ਹੁੰਦਾ ਕਿ ਚਲੋ ਹਨਾ ਮਤਲਬ ਇਹ ਨਵਾਂ ਪੁਰਾਣਾ ਹੋ ਜਾਏ, ਕੋਈ ਇੱਧਰ ਚੱਲ ਜੇ, ਕੋਈ ਇੱਧਰ ਨਾ ਕੋਈ ਨਵਾਂ ਖਰੀਦ ਲਈਏ।
ਹਾਂਜੀ। ਹਾਂ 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 ਹਾਂ
ਉਹ ਆਪਣੇ ਐ ਕਿ ਜੇ ਆਈਆਂ ਤਾਂ ਜੀ ਨਹੀਂ ਕਰਦਾ, ਮਨ 'ਚ ਸੋਚੀਦਾ ਨਹੀਂ ਕਿ ਇਹਨਾਂ ਨੂੰ ਸੇਲ ਕਰੀਏ ਜਾਂ ਤਾਂ ਹੁਣ ਕਮਰੇ ਸਗੋਂ ਵੱਧ ਕਰ ਦੇਣ ਲੱਗੇ ਆ।
ਠੀਕ ਹੈ ਬਾਈ।
ਹਾਂਜੀ।
ਨਹੀਂ, ਬੱਚੇ ਵੀ ਬਹੁਤ ਚੰਗੇ ਆ ਰਹੇ ਨੇ ਅੱਗੇ, ਕਿਉਂਕਿ ਦੇਖੋ ਤੁਸੀਂ ਘੋੜੀਆਂ ਚੋਟੀ ਦੀਆਂ ਲਈਆਂ, ਚੰਗੇ ਘੋੜਿਆਂ ਤੋਂ ਗੱਭਣ ਨੇ।
ਹਾਂਜੀ।
ਬਾਕੀ ਬਿਲਾਵਲ ਘਰੇ ਖੜਾ ਆਪਣੇ ਹਨਾ, ਤੇ ਖਾੜਕੂ ਘਰੇ ਖੜਾ, ਤਾਂ ਆਟੋਮੈਟਿਕਲੀ ਜਾਂ ਮਾਂ ਪਿਓ ਚੰਗੇ ਨੇ, ਬੱਚੇ ਨੇ ਚੰਗਾ ਆਉਣਾ ਹੀ ਆਉਣਾ ਵੀਰੇ।
ਹਾਂਜੀ। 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 ਹਾਂਜੀ।
ਹਾਂਜੀ ਹਾਂਜੀ।
ਬਿਲਕੁਲ ਜੀ।
ਬਾਕੀ ਚਲੋ ਇਹ ਕਿ ਸਾਰੇ ਪਰਿਵਾਰ ਨੂੰ ਸ਼ੌਂਕ ਹੈ ਨਾ, ਤਾਂ ਫੇਰ ਹੀ ਚਲੋ ਇਹ ਚੀਜ਼ਾਂ।
ਹਾਂ, ਫੇਰ ਇਹ ਚੀਜ਼ਾਂ, ਹਾਂ, ਸ਼ੌਂਕ ਤਾਂ ਤੁਹਾਡੇ ਹੋਰ ਵੀ ਬਹੁਤ ਨੇ ਬਾਈ, ਡੌਗ ਬਹੁਤ ਚੰਗੇ ਰੱਖੇ ਹੋਏ ਨੇ ਤੁਸੀਂ ਨੇ ਹਨਾ ਬਾਈ।
ਹਾਂਜੀ, ਜੇ ਇਕੱਲੇ ਬੰਦਾ। ਹਾਂਜੀ। ਸ਼ੌਂਕ ਦਾ ਇਹ ਮੇਰੇ ਤੋਂ ਨਾ ਇੱਕ ਛੋਟਾ ਮੇਰਾ ਕਜ਼ਨ ਆ, ਚਾਚਾ ਜੀ ਦਾ ਲੜਕਾ ਆਪਣਾ ਸ਼ਹਿਬਾਜ਼ ਭਿੰਡਰ, ਉਹ ਹੋ ਗਿਆ 8 ਕਿ 9 ਸਾਲ ਦਾ, ਉਹ ਇਟਲੀ ਰਹਿੰਦਾ।
ਅੱਛਾ ਜੀ। ਅੱਛਾ ਜੀ। ਹਾਂ ਜੀ।
ਉਹਨੂੰ ਹੱਦ ਤੋਂ ਵੱਧ ਸ਼ੌਂਕ ਹੈ। ਉਹ ਤੁਸੀਂ ਇਹ ਸੋਚ ਲਓ ਕਿ ਉਹ ਮਤਲਬ ਜਿੱਦਾਂ ਇਟਲੀ ਦੇ ਵਿੱਚ ਰਹਿੰਦੇ ਨਾ, ਉਹਨੇ ਇਟਲੀ ਦੇ ਵਿੱਚ ਹੀ ਆਪਣੇ ਕਮਰੇ ਦੇ ਵਿੱਚ ਨਾ ਚਿੜੀਆਂ ਚਿੜੀਆਂ
ਨਿੱਕੇ ਨਿੱਕੇ ਸ਼ੌਂਕ ਕੀਤੇ ਆ।
ਅੱਛਾ ਜੀ।
ਹਾਂਜੀ
ਰੱਖੀਆਂ ਜਿੱਦਾਂ ਛੋਟੇ ਛੋਟੇ।
ਇਹ ਖੂਨ 'ਚ ਹੁੰਦਾ ਜੀ ਜਿਵੇਂ।
ਹਾਂਜੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਬਿਲਕੁਲ ਜੀ। ਨਹੀਂ, ਡੌਗ ਵੀ ਮੈਨੂੰ ਤਾਂ, ਮੈਂ ਨਾ ਬਹੁਤ ਘੱਟ ਨੌਲੇਜ ਰੱਖਦਾ ਡੌਗ ਬਾਰੇ, ਪਰ ਕੁਆਲਿਟੀ ਆਪਦੇ ਆਪ ਨੂੰ ਬਿਆਨ ਕਰ ਦਿੰਦੀ ਆ ਵੀ ਹਾਂ ਕਿਸੇ ਨਸਲ ਦੀ ਹੈਗੀ ਆ ਮੈਂ।
ਹਾਂਜੀ। ਹਾਂਜੀ। ਆਪਾਂ ਨੂੰ ਜ਼ਿਆਦਾ ਡਾਬਰਮੈਨ ਦਾ ਸ਼ੌਂਕ ਆ ਤੇ ਇੱਕ, ਹਾਂਜੀ ਦੋ, ਹਾਂਜੀ ਹਾਂਜੀ, ਉਹ ਵੈਸੇ ਆਪਣੇ ਇੱਥੇ ਜਿੰਨੇ ਫਾਰਮ ਦੇ ਗਾਣੇ ਇੱਕ ਦੋ ਸ਼ੂਟ ਹੋਏ ਉਹਨਾਂ ਦੇ ਵਿੱਚ ਵੀ ਆਏ ਆ।
ਅੱਛਾ, ਠੀਕ ਆ ਬਾਈ, ਉਹ ਜਿਹੜੇ ਦੋ ਰੱਖੇ ਹੋਏ ਆ ਗੇਟ ਤੇ ਬੰਨੇ ਹੋਏ ਆ। ਅੱਛਾ ਅੱਛਾ।
ਤੇ ਬਾਕੀ ਆਪਾਂ ਹੁਣ ਗ੍ਰੇਟ ਡੇਨ ਵੱਡੀ ਕੁੱਤੀ ਸੀ ਆਪਣੀ ਵਾਈਟ ਜੇ ਕਲਰ ਵਾਲੀ ਹੈ ਨਾ, ਉਹ ਆਪਾਂ ਸਾਊਥ ਦੇ ਵਿੱਚ ਆਏ।
ਹਾਂਜੀ, ਠੀਕ ਹੈ ਜੀ। ਅਸੀਂ ਤਾਂ ਬਾਈ ਆਪ ਲੱਗੇ ਕਹਾਂਗੇ ਉਹਨੂੰ ਜਿਹੜੀ ਡੱਬੀ ਸੀ।
ਹਾਂਜੀ, ਅਬਲਕ।
ਠੀਕ ਹੈ, ਠੀਕ ਹੈ ਬਾਈ।
ਅੰਕਲ ਵੀਰ, ਆਪਣੇ ਕੋਈ 11 12 ਆ, ਵੈਸੇ ਲਾਂਬੇ ਬੱਧੇ ਹੋਏ, ਚਲੋ ਅੱਜ ਵਿਖਾਏ ਨਹੀਂ ਗਏ।
ਅੱਛਾ ਜੀ।
ਹਾਂ, 12 ਡੌਗ ਆ, ਬਹੁਤ ਵਧੀਆ।
ਅੱਛਾ ਅੱਛਾ ਜੀ। ਠੀਕ ਹੈ ਜੀ। ਨਹੀਂ ਚਲੋ, ਸ਼ੌਂਕ ਜ਼ਰੂਰੀ ਆ, ਸ਼ੌਂਕ ਤੁਹਾਨੂੰ ਜ਼ਿੰਦਗੀ ਜਿਉਣੀ ਸਿਖਾ ਦਿੰਦਾ ਜੀ।
ਹਾਂਜੀ ਹਾਂਜੀ, ਬਿਲਕੁਲ।
ਬਿਲਕੁਲ ਬਾਈ। ਜਿਵੇਂ ਬਿਲਾਵਲ ਨੇ ਮੰਡੀ ਲਾਈ ਸੀ ਬਾਈ ਮਾਘੀ, ਅੰਕਲ ਜਸਪਾਲ ਨੇ ਲਾਇਆ ਸੀ
ਹਾਂਜੀ ਹਾਂਜੀ, ਅੰਕਲ ਜਸਪਾਲ ਕੋ। ਹਾਂਜੀ।
ਹਾਂਜੀ
ਤੇ ਪੂਰਾ ਹਜੂਮ ਇਹਦੇ ਆਲੇ ਦੁਆਲੇ ਇਕੱਠਾ ਹੋਇਆ ਸੀ।
ਹਾਂਜੀ।
ਆਪਾਂ ਫਿਰ ਵਿਚਾਰ ਹੈ ਕੋਈ ਅੱਗੇ ਮੰਡੀ ਲਾਉਣ ਦਾ ਇਹਦੇ ਨਾਲ?
ਹਾਂਜੀ ਹਾਂਜੀ, ਬੇਅੰਤ ਵੀਰ, ਆਪਾਂ ਜ਼ਰੂਰ ਐਤਕੀ ਨਾ ਆਪਾਂ ਆਵਾਂਗੇ ਮੰਡੀ ਦੇ ਵਿੱਚ। ਵਿਚਾਰ ਆ ਪੂਰੇ ਸੱਜਣ ਆਪਣੇ ਜਿੰਨੇ ਨਾ, ਸਾਰੇ ਇਹੋ ਹੀ ਕਹਿੰਦੇ ਕਿ ਤੁਸੀਂ ਜ਼ਰੂਰ ਆਉਣਾ ਤੇ ਮੰਡੀ ਦੇ ਵਿੱਚ।
ਬੱਲੇ ਮੰਡੀ ਜੀ।
ਹਾਂਜੀ ਹਾਂਜੀ, ਬੱਲੇ।
ਹਾਂਜੀ, ਬੱਲੇ ਮੰਡੀ ਦੀਵਾਲੀ।
ਹਾਂ, ਦੀਵਾਲੀ ਵਾਲੀ ਬਹੁਤ ਚੰਗੀ ਭਰਦੀ ਹੈ ਮੰਡੀ ਬਾਈ।
ਹਾਂਜੀ ਹਾਂਜੀ, ਬਾਕੀ ਇਹ ਕਿ ਵਧੀਆ ਉੱਥੇ 2-3 ਦਿਨ ਰੁਕਾਂਗੇ ਆਪਾਂ।
ਚੰਗੇ ਚੰਗੇ ਸੱਜਣਾ ਮਿੱਤਰਾਂ ਦੇ ਦਰਸ਼ਨ ਹੋ ਜਾਂਦੇ ਨੇ ਬਾਜੀ
ਹਾਂਜੀ।
ਹਾਂ ਜੀ।
ਬਹੁਤ ਵਧੀਆ ਲੱਗਦਾ।
ਤੇ ਇੱਕ ਗੱਲ ਹੋਰ ਵੀ ਹੈ ਬਾਈ ਜੀ, ਚਲੋ ਨੇੜੇ ਤੇੜਿਓਂ ਕਈ ਸੱਜਣ ਚੱਲ ਕੇ ਆ ਜਾਂਦੇ ਨੇ, ਪਰ ਕਈ ਮਾਤੜ ਬੰਦੇ ਇਹੋ ਜਿਹੇ ਵੀ ਹੁੰਦੇ ਨੇ ਵਾ ਮੰਡੀ ਤੇ ਉਹਨਾਂ ਨੇ ਗੇੜਾ ਮਾਰਨਾ ਹੋਣਾ,
ਜੀ ਜੀ। ਹਾਂਜੀ,
ਹਾਂਜੀ ਹਾਂਜੀ, ਬਿਲਕੁਲ।
ਉਹ ਘੋੜੇ ਦੇ ਦਰਸ਼ਨ ਕਰ ਲੈਂਦੇ ਵੀ ਹਾਂ ਯਾਰ ਅਸੀਂ ਫਲਾਣਾ ਘੋੜਾ ਮੰਡੀ ਤੇ ਦੇਖਿਆ ਸੀ।
ਪੱਕੀ ਗੱਲ।
ਹਾਂਜੀ ਹਾਂਜੀ।
ਕਈ ਬੰਦਿਆਂ ਤੋਂ ਨਹੀਂ ਵੀ ਆਇਆ ਜਾਂਦਾ ਜਿਹੜੇ ਦੂਰ ਦਰੇਡੇ ਵਾਲੇ ਹੁੰਦੇ ਨੇ,
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤਾਂ ਇਸ ਕਰਕੇ ਹਰ ਇੱਕ ਬੰਦਾ ਉੱਥੇ ਘੋੜੇ ਦੇ ਦਰਸ਼ਨ ਕਰ ਲੈਂਦਾ ਜੀ।
ਪਿਛਲੀ ਵਾਰ ਅਸੀਂ ਪਿਛਲੀ ਵਾਰ ਨਾ ਵਿਸਾਖੀ ਖੜਿਆ ਸੀ ਤੇ ਅਸੀਂ ਉੱਥੋਂ ਆ ਗਏ, ਤੇ ਜਿਹੜੇ ਸਾਡੇ ਜਾਣਦੇ ਬੰਦੇ ਉਹਨਾਂ ਨੂੰ ਪਤਾ ਸੀ ਵੀ ਬਿਲਾਵਲ ਆਇਆ, ਨਵੇਂ ਬੰਦੇ ਨੂੰ ਨਹੀਂ ਪਤਾ।
ਅੱਛਾ ਜੀ। ਅੱਛਾ, ਨਹੀਂ ਪਤਾ ਸੀ। ਹਾਂ,
ਵੀ ਜਿਹੜਾ ਸਾਨੂੰ ਜਾਣਦਾ ਹੀ ਨਹੀਂ, ਸਾਨੂੰ ਬਿਲਾਵਲ ਬਾਰੇ ਕੀ ਪਤਾ।
ਫਿਰ ਜਦੋਂ ਅੱਡੇ ਤੇ ਖੜਦਾ ਜੀ ਫਿਰ ਪਤਾ ਲੱਗਦਾ ਘੋੜੇ ਦਾ।
ਹਾਂਜੀ, ਫਿਰ ਪਤਾ ਲੱਗਦਾ ਕਿ ਬੋਰਡ ਬਾਰਡ ਲੱਗਾ ਹੋਵੇ ਜਾਨਵਰ ਦਾ, ਸਾਰਾ ਡਿਟੇਲ ਲਿਖੀ ਹੋਵੇ ਨਾ ਫਿਰ।
ਹਾਂਜੀ ਹਾਂਜੀ ਬਾਈ, ਬਿਲਕੁਲ। ਤੇ ਬਾਈ ਜਿਵੇਂ ਖਾਲਸਾ ਜੀ ਵੀ ਆਪਣੇ ਬਾਈ ਗੁਰਜੀਤ ਹੋਣੀ ਖੜੇ ਸੀ, ਕਹਿੰਦੇ ਤੁਸੀਂ ਕਰੋ ਇਸ ਵਾਰ ਇੰਟਰਵਿਊ, ਤੇ ਆਪਣੇ ਜਿੰਨੇ ਵੀ ਸੱਜਣ ਬੈਠੇ ਆ ਵੀਡੀਓ 'ਚ ਆਪਾਂ ਇੰਟਰੋਡਕਸ਼ਨ ਜ਼ਰੂਰ ਕਰਾਈਏ ਜੀ।
ਹਾਂਜੀ। ਹਾਂਜੀ। ਹਾਂਜੀ, ਤੇ ਆਪਣੇ ਫਾਦਰ ਸਾਹਿਬ ਸਰਦਾਰ ਗੁਰਸਾਹਿਬ ਸਿੰਘ ਭਿੰਡਰ।
ਠੀਕ ਹੈ, ਸਾਰੇ ਜਾਣਦੇ ਆ ਜੀ ਘੋੜਿਆਂ ਵਾਲੇ।
ਹਾਂਜੀ, ਤੇ ਇੱਧਰ ਆਪਣੇ ਆ ਗਏ ਖਾਲਸਾ ਜੀ ਪ੍ਰਭਜੀਤ ਸਿੰਘ।
ਹਾਂ, ਠੀਕ ਹੈ ਜੀ।
ਹਾਂ, ਤਾਂ ਉਹ ਉੱਧਰ ਆਪਣੇ ਵੀਰ ਕਰਨਵੀਰ ਸਿੰਘ ਹੈ ਨਾ।
ਕਰਨ, ਠੀਕ ਹੈ ਜੀ।
ਤੇ ਬਾਕੀ ਉਹਨਾਂ ਦਾ ਆਪਣਾ ਲੜਕਾ ਆ ਗਿਆ ਵੀ ਆਪਣਾ ਵੀਰ ਗੁਰਜੀਤ ਸਿੰਘ ਦਾ।
ਤੇ ਇੱਧਰ ਗੁਰਜੀਤ ਸਿੰਘ ਦਾ ਜੀ।
ਹਾਂਜੀ।
ਤੇ ਨਵੇਂ ਬੰਦੇ ਦੀ ਆਪਾਂ ਐਂਟਰੀ ਕਰੀ ਜਾਂਦੇ ਹਾਂ ਘੋੜਿਆਂ 'ਚ ਨਾਲ ਦੀ ਨਾਲ ਵੀ,
ਹਾਂਜੀ ਹਾਂਜੀ।
ਹਾਂਜੀ।
ਪੱਠੇ ਤਿਆਰ ਕਰੀ ਜਾਂਦੇ ਹਾਂ ਨਾਲ, ਹਨਾ।
ਨਾ।
ਠੀਕ ਹੈ। ਲਓ ਮਿੱਤਰੋ, ਤੁਹਾਨੂੰ ਅੱਜ ਕਰੀਮ ਦਿਖਾਈ ਆ ਭਿੰਡਰ ਸਟੱਡ ਫਾਰਮ ਦੀ, ਬਿਲਾਵਲ ਦਿਖਾਇਆ, ਕੂੰਜ ਦਿਖਾਈ, ਖਾੜਕੂ ਦਿਖਾਇਆ ਤੇ ਇੱਕ ਵਛੇਰੀ ਦਿਖਾਈ ਦਲਸ਼ੇਰ ਕਾਕੀ ਦੀ। ਜਾਨਵਰ ਕਿੱਦਾਂ ਲੱਗੇ ਕਮੈਂਟ ਕਰਕੇ ਜਰੂਰ ਦੱਸਿਓ ਮਿੱਤਰੋ। ਤੇ ਇਸ ਫਾਰਮ ਦੇ ਬਹੁਤ ਚੋਟੀ ਦੇ ਜਾਨਵਰ ਜਿਹੜੇ ਵੱਲਾ ਮੰਡੀ ਦੇ ਉੱਪਰ ਵੀ ਪਹੁੰਚਣਗੇ, ਉੱਥੇ ਰੌਣਕਾਂ ਲੱਗਣਗੀਆਂ ਤੇ ਜਰੂਰ ਦਰਸ਼ਨ ਦਿਓ ਤੁਸੀਂ ਮਿੱਤਰੋ। ਧੰਨਵਾਦ ਜੀ ਸਾਰੇ ਭਰਾਵਾਂ ਦਾ।